ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਸਾਡਾ ਤਾਂ ਹੁਣ ਆਹੀ ਕੰਮ ਕਈ ਦਿਨ ਚੱਲੂਗਾ, ਗੋਲੇ ਕਰਨ ਦਾ। ਅੱਜ ਦੂਰੇ ਵਾਰ ਮੇਲ ਦਿਆਂਗੇ। ਬੀਬੀ ਦਾ ਚਰਖਾ ਨਹੀਂ ਲੋਟ ਆਉਂਦਾ, ਮੇਰੇ ਗੋਲੇ ਨਹੀਂ ਲੋਟ ਆਉਂਦੇ। ਕਦੇ ਕੰਮ, ਕਦੇ ਚਰਖਾ, ਕਦੇ ਗੋਲੇ, ਆਹੀ ਚੱਲੂ। ਸਰਦਾਰ ਜੀ ਉਧਰ ਮਿੱਟੀ ਲੋਟ ਕਰਦੇ ਤੇ ਪਤਾ ਨੀ ਕਿੱਧਰ ਵਗ ਗਏ। ਅੱਜ ਵਧੀਆ ਦਿਨ ਲੱਗਿਆ, ਅੱਜ ਸਾਰੇ ਕੱਪੜੇ ਧੋ ਵੀ ਦਿੱਤੇ, ਜਿਹੜੇ ਕੱਲ੍ਹ ਵਾਲੇ ਸੀ, ਪਰਸੋਂ ਵਾਲੇ ਸੀ, ਉਹ ਵੀ ਸੁੱਕਣੇ ਪਾ ਦਿੱਤੇ, ਕੁਛ ਕੋਠੇ ਤੇ ਪਾ ਦਿੱਤੇ, ਕੁਛ ਤਾਰ ਧਰ ਦਿੱਤੀ ਹੈ। ਤਾਰ ਆਪਾਂ ਇਸ ਲੋਟ ਬੰਨਤੀ, ਦਿਖਾਈ ਮੇਰੇ ਮੈਨੂੰ। ਇੱਧਰ ਆਹ ਨਵੇਂ ਕਮਰੇ ਨਾਲ ਬੰਨਤੀ ਇਸ ਤਰ੍ਹਾਂ। ਲਓ ਜੀ, ਆਪਾਂ
ਵਧੀਆ ਆਰਾਮ ਜਾ ਕੱਪੜੇ ਪਾ ਕੇ।
ਮੂੰਹ ਕਰਕੇ ਵਿਚਾਲੇ ਜਾ ਗਈ, ਸਿਰ ਜੇ ਲੱਗੀ ਜਾਣਗੇ।
ਕੁਛ ਨਹੀਂ ਹੁੰਦਾ ਹੈਗਾ ਉੱਥੇ ਲੱਗੇ ਰਹਿਣ ਸਿਰ।
ਥੋੜੀ ਜਿਹੀ ਢਿੱਲੀ ਨਾ ਹੋ ਗਈ ਹੈ ਨਾ, ਕੋਈ ਲੱਗਦਾ।
ਵਧੀਆ ਨਹੀਂ।
ਹੁਣ ਤਾਂ ਗਰਮੀ 'ਚ ਕੱਪੜੇ ਊਂ ਸੁੱਕ ਜਾ ਕਰਨਗੇ ਮਾੜੀ ਜਿਹੀ ਹਵਾ ਨਾਲ। ਕੀ ਕਹੀ ਜਾਂਦਾ ਕੋਈ? ਇੱਧਰ ਹੀ ਬੋਲ ਮਾਰਦਾ, ਐਂ ਲੱਗਦਾ ਬੋਲ ਚਾਚੇ ਕੇ ਮਾਰੂ ਕੋਈ, ਐਂ ਲੱਗਦਾ ਆਪਣੇ ਮੁੱਕ ਇੱਧਰ। ਆਪਣੀ ਪੌੜੀ ਕਿੱਧਰ ਤੇ ਹੋ ਤੂੰ?
ਬਾਲ ਬਾਹਲਾ ਬੱਟ ਬਾਹਲਾ ਆਪਣਾ।
ਬਟ ਬਾਹਲਾ ਸੂਤ ਨੂੰ।
ਹੂੰ, ਆਉਂਦਾ ਹੀ ਨਹੀਂ।
ਤੈਨੂੰ ਮੈਂ ਪਰਸੋਂ ਕਿਹਾ ਸੀ, ਮੈਂ ਕਿਹਾ ਮਾੜਾ ਜਿਹਾ ਘੱਟ ਦੇ ਚੱਕਾ ਕੱਟਾ,
ਉਹ ਨਹੀਂ ਵਧੀਆ ਲੱਗਦਾ
ਫਿਰ ਉਹ ਹੋ ਜਾਂਦਾ, ਬੂੰਦੀ ਜਿਹੀ ਪੈ ਜਾਂਦੀ। ਚਲੋ ਜੀ, ਚੱਲਦੇ ਆਂ, ਚੱਲੂਗਾ ਆਪਣਾ ਸਾਰਾ ਦਿਨ ਅੱਜ ਐਂ ਕੰਮ, ਕੱਲ੍ਹ ਨੂੰ ਵੀ ਚੱਲੂਗਾ, ਫਿਰ ਦੱਸਾਂਗੇ ਅੱਗੇ ਕੀ ਹੋਊਗਾ। ਲੋ ਜੀ, ਟਾਈਮ ਇੱਕ ਵੱਜ ਗਿਆ ਤੇ ਧੁੱਪ ਲੱਗ ਗਈ, ਕੱਪੜੇ ਸੁੱਕ ਜਾਣਗੇ ਲੱਗਦਾ। ਇਹਦੇ ਕਾਲਰ ਜੇ ਇੱਕ ਪਾਸੇ ਕਰਾਂ, ਦੂਜੇ ਪਾਸੇ ਠੰਡੇ ਠੰਡੇ ਜਿਹੇ ਪਏ ਨੇ ਤੇ ਪਾਸੇ ਬਦਲ ਦਾਣੇ ਆ। ਅੱਜ ਕੁਛ ਧੁੱਪ ਪਏਗੀ ਹੈ, ਬੱਦਲਬਾਈ ਤਾਂ ਹੈਗੀ ਹੈਗੀ। ਇਸ ਤਰ੍ਹਾਂ ਰੱਬ ਧੁੱਪ ਵੀ ਹੈ, ਬੱਦਲਬਾਈ ਵੀ ਹੈਗੀ। ਬਸ ਸਾਡਾ ਵੀ ਅੱਜ ਚਰਖੇ ਦਾ ਕੰਮ ਤਾਂ ਨਿਬੜ ਜੂਗਾ, ਫਿਰ ਰੰਗ ਰੋਗਣ ਦਾ ਕੰਮ ਰਹਿ ਜੂ, ਰੰਗਣ ਦਾ। ਚਲੋ ਜੀ, ਮੈਂ ਸਾਰੇ ਕੱਪੜਿਆਂ ਦੇ ਬਦਲਦਾ ਪਾਸੇ ਤੇ ਸੁਖਮਨ ਹੋਰੀਆਂ ਲੈ ਗਈਆਂ ਮੈਗੀ ਕਰਕੇ ਉੱਪਰ, ਤੇ ਉੱਪਰੋਂ ਪੱਗਾਂ ਦਾ ਰੰਗ ਵੀ ਉੱਡੀ ਜਾਂਦਾ, ਉਹ ਵੀ ਲਾਹ ਕੇ ਲਿਆਉਣੀਆਂ ਨੇਗੀਆਂ।
ਵਿਆਹ ਤੋਂ ਬਾਅਦ ਨਾ ਝੜ ਹੋ ਗਿਆ। ਨਵੇਂ ਕੱਪੜੇ ਸਰਦਾਰ ਜੀ ਨੇ ਅੱਜ ਧੋਤੇ ਨੇ, ਸਾਡੇ ਤਾਂ ਹਜੇ ਮਾਮਤੀਆਂ ਰਹੀ ਮਸੇੜੀ ਨਹੀਂ। ਮੈਂ ਚੰਗੀ ਤਰ੍ਹਾਂ ਧੁੱਪ ਪੈਣ ਲੱਗ ਜਾਂ ਤਾਂ ਫਿਰ ਧੋ ਕੇ ਧਰਾਂਗੇ। ਸਰਦਾਰ ਜੀ ਆ ਮਿੱਟੀ ਛੱਡਦੇ ਸੀਗੇ ਤੇ ਮਿੱਟੀ ਛੱਡਦੇ ਛੱਡਦੇ ਵਗ ਗਏ ਨੇ ਹੁਣ ਸੇਵਾ ਤੇ। ਕੌਣ ਆ ਰਿਹਾ ਉਧਰ? ਸੇਵਾ ਤੇ ਵਗ ਗਏ ਸਰਦਾਰ ਜੀ। ਕੌਣ? ਲੋ ਜੀ, ਬੀਬੀ ਨੇ ਚਰਖਾ ਵੀ ਸਾਫ਼ ਕਰ ਦਿੱਤਾ ਹੈਗਾ। ਆਪਣਾ ਸੂਤ ਮਿਲਿਆ ਗਿਆ, ਗੋ ਬਸ ਗੋਲੇ ਕਰਨ ਵਾਲੇ ਰਹਿ ਗਏ, ਉਹ ਕਰ ਲਾਂਗੇ। ਚਾਹ ਬਣ ਗਈ ਹੈ ਤੇ ਇਹਨੇ ਚਾਹ ਪੀ ਲਾਂਗੇ ਹੁਣ। ਤੇ ਨੇ ਇੱਧਰ ਸਬਜ਼ੀ ਪੇਠੇ ਦੀ ਬਣਾ ਰੱਖੀ ਆਪਾਂ ਨੇ, ਤੇ ਥੋੜਾ ਜਿਹਾ ਵਧਾ ਲਾਣੇ, ਮੈਂ ਘਟਾਤਾ ਸੀਗਾ ਕਿਉਂਕਿ ਇਹਦੇ ਵਿੱਚ ਪਾਣੀ ਨਹੀਂ ਪਾਇਆ, ਹੌਲੀ ਹੌਲੀ ਉਹ ਹੋ ਜਾਊਗਾ। ਅੱਧਾ ਪਰਿਵਾਰ ਤਾਂ ਸਾਡਾ ਤਾਂ ਥੋੜੀ ਬਣਾਈ ਹੈ ਸਬਜ਼ੀ, ਖੰਡ ਪਾਠ ਚ ਹੈਗਾ। ਦੇਖੋ, ਚਾਹ ਬਣੀ ਪਈ ਹੈ, ਆਪਾਂ ਪੀਂਦੇ ਹਾਂ ਚਾਹ। ਚਾਹ ਪੀ ਕੇ ਨੇ ਤਾਂ ਗੋਲੇ ਕਰ ਦਿਆਂਗੇ। ਨਿਆ ਜਿਹੜਾ ਕੱਪੜੇ ਲੀੜੇ ਦੀਆਂ ਤਾਰਾਂ ਕੋਠਾ ਭਰਿਆ ਪਿਆ, ਇਹ ਸਾਂਭ ਦਿਆਂਗੇ। ਹੋ ਤੇ ਪਏ ਨੇ ਗੋਲੇ, ਇਹ ਥੋੜੇ ਜਿਹੇ ਗਿੱਲੇ ਸੀਗੇ ਤਾਂ ਧੁੱਪੇ ਸਿੱਟੇ ਨੇਗੇ। ਤੇ ਹਜੇ ਮੱਝਾਂ ਵੀ ਵਿਚਾਰੀਆਂ ਖੜੀਆਂ ਨੇਗੀਆਂ। ਫੜਾ ਦੇ। ਬਾਹਲੇ ਕੱਪੜਾ ਲੀੜੇ ਦਾ ਗਾਹ ਪਿਆ ਪਿਆ, ਇੰਨਾ ਕੰਮ ਪਿਆ ਹੈ ਬਹੁਤ ਜ਼ਿਆਦਾ। ਵੀ ਛੱਡ ਦੇ, ਛੱਡ ਦੇ, ਛੱਡ ਦੇ। ਚਾਹ ਹੈਗੀ ਆ? ਹਾਂ, ਚਾਹ ਹੈਗੀ ਹੈਗੀ। ਮੈਂ ਤੇ ਡੈਡੀ ਦੇ ਕੱਪੜੇ ਤਾਂ ਹਲ ਜਾ ਪੁੱਤ, ਹੱਥ ਨੇ ਪ੍ਰੈਸ ਕਰ ਦਾਂਗੇ। ਆਹ ਦੋਨੇ ਸੂਟ ਸੁੱਕ ਗਏ, ਮਸਾਂ ਸੁਕਾਏ ਨੇਗੇ, ਸੁਕਾਉਣੀ ਸੁਕਾਏ ਨੇ ਕੱਪੜੇ ਅੱਜ ਚਾਹ ਪੀ ਕੇ। ਆਹ ਦੋਨੇ ਸੂਟ ਨੇ, ਰੁਮਾਲ ਨੇ, ਜ- ਬਲੈਣ ਸਾਰਾ ਕੁਝ ਤਾਂ ਕੁਛ ਤਾਂ ਲੈ ਜੀ। ਤੇ ਲੋ ਜੀ, ਆਪਾਂ ਹਨਾ ਕੱਪੜੇ ਸਾਂਭਦੇ ਹਾਂ ਹੌਲੀ ਹੌਲੀ। ਮੱਝਾਂ ਦੇ ਪਾਣੀ ਦਾ ਟਾਈਮ ਵੀ ਹੋਇਆ ਪਿਆ ਗਾ। ਤੇ ਪਹਿਲਾਂ ਲਾ ਲਈਏ ਇਕੱਠੇ। ਬੀਬੀ ਅੱਜ ਉੱਧਰਲੇ ਘਰੇ ਵਗ ਗਈ, ਸੂਤ ਮੇਲਿਆ ਕਈ ਦਿਨਾਂ ਬਾਅਦ ਗਈ ਸੀ ਅੱਜ, ਕੱਲ ਵੀ ਗਈ ਸੀ ਪਰ ਹਨਾ। ਚਾਹ ਪੀ ਕੇ ਡੈਡੀ ਦੇ ਕੱਪੜੇ ਅੰਦਰ ਚਵਾਰੇ ਚ ਕੁੰਡੀਆਂ ਦੇ ਟੰਗ ਨਹੀਂ, ਪ੍ਰੈਸ ਕਰਾਂਗੇ ਫਿਰ, ਜੇ ਕਰ ਸਕਦੇ ਕਰਕੇ ਹੈਂਗਰਾਂ ਚ ਪਾ ਦੇ। ਆ ਤਾਂ ਬੀਬੀ ਦਾ ਸੌਣ ਲੈਣ ਵਾਲਾ ਆ ਕੇ ਲਾਉਣ। ਹੁਣ ਚੁੰਨੀ ਲੈਤੀ ਹੋਈ, ਅੱਖ ਨੇ ਠੰਡ ਹੋ ਜਾਂਦੀ ਹੈਗੀ, ਹੁਣ ਇਹ ਜਿਹੀ ਕਿਹੜੇ ਨਾ ਗਰਮੀ ਆਉਂਦੀ ਹੈਗੀ। ਸੂਤ ਦਾ ਕੰਮ ਨਿਬੜ ਗਿਆ, ਬੋਰੀ ਆਪ ਹੀ ਮੂੰਹ ਬੰਨਣਾ ਹਜੇ ਇਹਦਾ। ਮੈਂ ਮਾੜੀ ਜਿਹੀ ਹਵਾ ਲੱਗ ਜਾਣ ਦੋ ਹਵਾ ਜੀ।
ਹੁਣ ਚੱਲ ਸੌਖਾ ਹੋ ਗਿਆ, ਪੱਕੇ ਵਿਹੜੇ 'ਚ ਤਾਰ ਆ ਗਈ। ਪਹਿਲਾਂ ਕੱਚੇ ਵਿਹੜੇ 'ਚ ਤਾਰ ਤੀ ਬਹੁਤ ਔਖਾ ਸੀ, ਹੁਣ ਲੰਮੀ ਵੀ ਹੋ ਗਈ ਤਾਰ, ਕਾਫੀ ਕੱਪੜੇ ਪੈ ਜਾਂਦੇ ਨੇਗੇ। ਮੇਰੀ ਤਰਪਾਈ ਸਾਰੀ ਕਿੱਲ 'ਚ ਫਸ ਗਈ, ਮੱਝਾਂ ਵਾਲੀ ਖੋਲੀ ਵਾਲੇ ਕਿੱਲ 'ਚ ਸਾਰੀ ਤਰਪਾਈ ਉੱਧੜ ਗਈ। ਆਹ ਤਾਂ ਪ੍ਰੈਸ ਵਾਲੇ ਨੇਗੇ। ਹਜੇ ਦੁੱਧ ਬਾਹਰ ਕੱਢਣ ਵਾਲਾ ਪਿਆ, ਸਾਰੇ ਮਲਾਈ ਮਲੂਈ ਲਾਹੁਣ ਵਾਲੀ ਪਈ ਹੈ। ਅੱਜ ਨਾ ਮੇਰੀ ਢੂਹੀ 'ਚ ਦਰਦ ਬਹੁਤ ਹੋ ਜਾਂਦਾ, ਪਤਾ ਨਹੀਂ ਕੀ ਗੱਲ। ਹੂੰ ਕਦੇ ਕਦੇ ਐਂ ਹੋਇਆ ਜਮੀ ਸਰੀਰ ਖੜ ਜਾਂਦਾ ਗਾ। ਹੁਣ ਮਾੜੀ ਦੋ ਕੁ ਦਿਨਾਂ ਦੀ ਦਵਾਈ ਲੈਤੀ ਸੀ, ਠੀਕ ਸੀ, ਹੁਣ ਦੋ ਦਿਨਾਂ ਦੀ ਦਵਾਈ ਮੁੱਕ ਗਈ, ਬਸ ਫਿਰ ਉਹੀ ਹਾਲ ਫੇਰ। ਕੱਲ੍ਹ ਨੂੰ ਦੇਖ ਰਹੇ, ਟੈਸਟ ਕਰਵਾ ਕੇ ਆਉਂਗੀ। ਸਰੀਰ ਨੂੰ ਕੀ ਦੋਸ਼ ਆ, ਸਾਰਿਆਂ ਸਰੀਰ ਨਾਲ ਧੱਕਾ ਹੋਈ ਜਾਂਦਾ। ਭੈਣਾਂ ਸਾਰਾ ਦਿਨ ਕੰਮ ਕਰੀ ਜਾਣਗੀਆਂ, ਕੰਮ ਕਰੀ ਜਾਣਗੀਆਂ, ਹਨਾ? ਮੇਰੇ ਵਾਂਗੂ ਸਾਰੀਆਂ ਭੈਣਾਂ ਦਾ ਹਾਲ ਹੀ ਹੋਣਾ। ਤੇ ਆਪਦੇ ਵਾਸਤੇ ਤਾਂ ਖਾਣ ਪੈਣ ਖਾਣ ਨੂੰ ਵੀ ਨੀ ਕੁਛ ਬਣਦਾ ਹੈਗਾ ਵੀ ਆਹ ਵੀ ਬਣਾ ਕੇ ਖਾ ਲਈਏ, ਆਪਾਂ ਸਾਰਿਆਂ ਨੂੰ ਦੇ ਦਾਂਗੇ ਬਣਾ ਕੇ। ਤੇ ਸਾਰੀਆਂ ਭੈਣਾਂ ਦਾ ਇਹੀ ਹਾਲ ਆ, ਮੈਂ ਇਹ ਨਹੀਂ ਕਹਿੰਦੀ ਵੀ ਮੇਰਾ ਗਾ, ਕਿਉਂਕਿ ਸਾਰਾ ਕੰਮ ਘਰ ਸਾਫ਼ ਕਰ ਲੈਣਾ, ਸਭ ਦੇ ਕੱਪੜੇ ਧੋ ਕੇ ਦੇ ਦੇਣੇ ਆ, ਪ੍ਰੈਸ ਕਰਕੇ ਦੇ ਦੇਣੇ ਆ, ਸਾਰਾ ਕੁਛ ਕਰ ਦੇਣੇ ਆ, ਪਰ ਆਪਦੇ ਸਰੀਰ ਕੰਨੀ ਆਪਾਂ ਜਮੀ ਨੀ ਧਿਆਨ ਦਿੰਦੀਆਂ ਹੈਗੀਆਂ। ਜਦੋਂ ਐਨ ਜਮੀ ਖੜ ਜਾਂਦਾ ਹਨਾ, ਤੇ ਉਦੋਂ ਡਿੱਗ ਦਿਆਂਗੇ। ਐਂ ਹੁੰਦਾ ਵੀ ਚੱਲ ਚੱਲੀ ਜਾਂਦਾ ਆਪਦਾ ਕੀ ਆ, ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਤੇ ਜੇ ਆਪਣੀ ਸਰੀਰ 'ਚ ਜਾਣਾ ਸਾਰਾ ਕੁਛ ਹੀ ਆ, ਖਿਆਲ ਰੱਖਿਆ ਕਰੀਏ ਸਿਹਤ ਦਾ। ਮੈਂ ਤਾਂ ਉਂਝ ਨਹੀਂ ਖਿਆਲ ਜਿਹਾ ਛੱਡਤਾ ਸਿਹਤ ਦਾ, ਸਾਰਾ ਦਿਨ ਕੰਮ ਤੇ ਕਰਨ ਦਿੰਦੇ। ਐ ਗੈਸ ਤੇ ਕਰ ਲਾਂਦੀ ਐ ਤੇ ਉਹ ਹੌਲੀ ਆ ਉਹ ਪੁੱਤ, ਚੱਕ ਤਾਂ ਲਊ, ਹੌਲੀ ਐ ਭੱਜੂਗੀ ਇਹ ਜਦੋਂ ਗਰਮ ਹੋ ਗਿਆ। ਥੋੜਾ ਪੰਜ ਹੈ।
ਬਸ ਪਤਾ ਲੱਗ ਜੂ ਵੀ ਗਰਮ ਹੋ ਗਈ ਚਾਹ।
ਇਹਨੂੰ ਦੇ ਦੁੱਧ ਪਾ ਲਾ ਹੋਰ ਇਹਦੇ ਵਿੱਚ, ਇਹ ਵੀ ਪੀ ਲੂ ਘੁੱਟ ਪੁੱਤ।
ਮੈਂ ਨੀ ਪੀਣੀ।
ਪੀਣੀ ਕਿਉਂ ਨਹੀਂ? ਮੈਂ ਆ ਸਟਾਲ ਜਾ ਸਾਰਾ ਸਿਆਲ ਹੋ ਗਈ ਭਾਲਦੀ ਨੂੰ, ਸਿਆਲ ਲੰਘੇ ਤੇ ਹੁਣ ਆਥਣ ਤੜਕੇ ਹੌਲੇ ਹੀ ਲੈ ਲੈਣੇ ਆ। ਭਾਰੀ ਸੌਲ ਨਾ ਕੰਮ 'ਚ ਨਹੀਂ ਲੈਤੇ ਜਾਂਦੇ। ਭੈਣਾਂ ਦੇ ਕੱਪੜੇ ਵੀ ਅੱਡੋ ਅੱਡ ਹੁੰਦੇ ਨੇ, ਸੌਲ ਚੁੰਨੀਆਂ, ਜਿਵੇਂ ਮੇਰੇ ਵਾਂਗੂ ਕੋਈ ਗੋਹੇ ਸਿੱਟਣ ਵੇਲੇ ਲੈਂਦੇ ਆ, ਕੋਈ ਕੱਖ ਪਾਉਣ ਵੇਲੇ, ਕੋਈ ਧਾਰਾਂ ਚੋਣ ਵੇਲੇ, ਹਨਾ। ਨਹੀਂ ਸਾਰੇ 'ਚ ਹੀ ਸਮੈਲ ਜਿਹੀ ਗੋਹੇ ਦੀ ਆਉਣ ਲੱਗ ਜਾਂਦੀ, ਮੁਸ਼ਕ ਜਿਹੀ। ਪੀ ਲੈ, ਜਾਓ ਜਾਓ। ਡੋਲ ਤੇ ਪਾਣੀ ਸਾਰਾ ਕੁਝ ਤੂੜੀ ਪਾਣੀ ਕੋਈ ਸਾਰਾ ਕੁਛ ਚੱਕਣਾ ਪਾਣੀ ਡੋਲ ਤਾਂ ਬਾਲਟੀ ਵਾਲਾ। ਇਹ ਸਾਰੇ ਹੁਣ ਆਹ ਸਾਰੇ ਸੁੱਕ ਸੱਕ ਵਿੱਚ ਹੌਲੀ ਹੌਲੀ ਇਕੱਠੀ ਕਰਕੇ ਰੂੜੀ ਚ ਸੁੱਟਣੀ ਪਊ। ਧਰਿਆ ਤਾਂ ਪਾਣੀ ਹੈ ਮੈਂ ਖੋਲਣੀ ਔਖੀ ਹੈਗੀ ਆ। ਦੂਜੀ ਨੇ ਪਾਸਾ ਮਾਰਿਆ ਤਾਂ ਮੈਂ ਮੇਰਾ ਕੰਮ ਵਧਾਤਾ। ਹੁਣ ਇੱਥੇ ਸੁੱਕਾ ਸੁੱਟੂੰਗੀ ਹੋਰ ਨਹੀਂ, ਰਾਤ ਨੂੰ ਠੰਡ ਲੱਗੂਗੀ, ਮਰਨਗੀਆਂ। ਫੜ। ਇੱਕ ਸਰਦਾ ਨਹੀਂ ਪਸ਼ੂਆਂ ਬਿਨਾਂ ਕੁਛ ਨਹੀਂ, ਇੱਕ ਜੂਨ ਨੂੰ ਧੱਕੀ ਨਹੀਂ। ਫੜ। ਆਪਦਾ ਧਿਆਨ ਨਹੀਂ ਰੱਖਦੇ, ਪਸ਼ੂਆਂ ਦਾ ਵੱਧ ਰੱਖਦੇ ਵੀ ਇਹਨਾਂ ਨੂੰ ਆਏ ਨਾ ਹੋ ਜੇ, ਆਏ ਨਾ ਹੋ ਜੇ। ਫੜ ਫਪਰਾ। ਕੱਲ ਨੂੰ ਨਮਾਵਾਂਗੇ ਸੋਹਣੀ ਦਿਨ ਜਿਹਾ ਵਧੀਆ ਲੱਗੇ। ਕਈ ਦਿਨ ਹੋ ਗਏ ਝੜਦੇ ਨੂੰ, ਅੱਜ ਹਵਾ ਬਾਹਰ ਚੱਲਦੀ। ਇਹ ਨਹੀਂ ਮੁੱਕਦਾ। ਹੁਣ ਉਹਨੇ ਕਰਤਾ ਖੋਸ ਬਸ ਸਾਰ। ਕਦੇ ਕਦੇ ਤਾਂ ਐਂ ਹੁੰਦਾ ਵੀ ਹਨਾ ਉਹਨਾਂ ਘਰ ਘਰ ਛੱਡ ਕੇ ਭੱਜ ਗਏ, ਇੰਨਾ ਕੰਮ ਖਰਾਬ ਹੋ ਜਾਂਦੇ ਨੇ। ਫੇਰ ਫੇਰ ਐ ਹੋ ਜਾਂਦਾ ਵੀ ਕਰਨੀ ਪੈਣੇ ਨੇ ਤਾਂ ਅੱਗੇ ਕੰਮ ਨੂੰ। ਕਿਉਂ ਜੀ ਅਕਾਇਆ ਜੀ ਅਕਾ ਤਾਂ ਕੰਮ ਵੀ ਨਹੀਂ ਵਧੀਆ ਬਣਦਾ। ਸਾਰਾ ਸੰਭਰਿਆ ਹੋਇਆ ਸੀ, ਬੂਥ ਮਾਰੀ ਮੈਂ ਇਸਨੇ ਕੱਖ ਖੰਡਿਆ। ਪੀ ਲਿਆ, ਆ ਜਾ ਆ ਜਾ। ਦੂਜੀ ਨੂੰ ਅੱਖ ਦੀ ਲੱਗੀ ਪਈ ਆ ਹੁਣ। ਗੇਟ ਜ਼ਰੂਰੀ ਪਾਉਣਾ ਸੀ, ਜੇ ਦੂਜੇ ਲੋਟ ਵੀ ਮੁੜ ਸਕਦੀ ਸੀ। ਆ ਜਾ, ਹੱਕ ਦੇ ਪੁੱਤ ਮਣ। ਹਜੇ ਨਾ ਗੋਹਾ ਸੁੱਟਣ ਵਾਲਾ ਪਿਆ। ਹੁਣ ਤੈਂ ਕਰਤਾ ਗੋਹਾ। ਆ ਜਾ। ਹੁਣ ਉਧਰੋਂ ਇਕੱਠਾ ਕਰ ਦਾਂਗੇ, ਫਿਰ ਮਾਂਜਾ ਮਾਰ ਕੇ ਗੋਹਾ ਸੁੱਟ ਦਾਂਗੇ। ਫਿਰ ਮਗਰ ਦੀ ਮਗਰ ਬਸ ਧਾਰਾਂ ਵਹਾਉਂਗੇ। ਇਹ ਕਰਦੇ ਕਰਦੇ ਤੇ ਮੋਟੀ ਮੋਟੀ ਥੌਲੇ ਨਾਲ ਢੇਰੀ, ਫਿਰ ਉਦੋਂ ਬਾਅਦ ਮਾਂਜਾ। ਆ ਤਾਂ ਆਈਆਂ ਹੀ ਭੁੱਖੀਆਂ ਗਿੱਜੜੀਆਂ ਰੋਟੀਆਂ ਤੇ, ਜਦੋਂ ਬਸ ਇੱਧਰ ਆਉਂ ਆਏ ਹੋਏ ਨੇ ਵੀ ਰੋਟੀਆਂ ਲਿਆਈ ਹੋਊ, ਵੀ ਰੋਟੀਆਂ ਪਾਓ ਸਾਨੂੰ। ਕੱਖਾਂ ਹੀ ਨਹੀਂ ਖਾਣੀਆਂ, ਕੱਖਾਂ ਦੀ ਝਾਕ ਨਹੀਂ ਪਿਆ ਕਰ। ਚਲੋ ਜੀ ਆਪਾਂ ਪਾਣੀ ਪਿਆ ਦਈਏ, ਫਿਰ ਕਰਦੇ ਹਾਂ ਸਮਾਪਤ। ਲੋ ਜੀ, ਇਹ ਟਾਈਮ ਹੈ ਪੰਜ ਪੰਜ ਵੱਜ ਗਏ ਨੇਗੇ ਤੇ ਆਪਾਂ ਧਾਰ ਕੱਢ ਦਿਆਂਗੇ। ਤੇ ਗੋਹੇ ਦੀਆਂ ਢੇਰੀ ਲਾਈਆਂ ਪਈਆਂ ਨੇ, ਕਿਉਂਕਿ ਮੈਂ ਧਾਰਾਂ ਕੱਢ ਕੇ ਸਿੱਟਦੀ ਹੁੰਦੀ ਹਾਂ ਗੋਹਾ, ਤੇ ਵੀ ਐ ਹੁੰਦਾ ਵੀ ਚੱਲ ਤੜਕੇ ਨੂੰ ਹੋਰ ਘੱਟ ਜੂ ਵੇਲ ਸਿੱਟ ਕੇ। ਤੇ ਇੱਕ ਮੱਝ ਨਾ ਇੱਕ ਡੰਗ ਦਿੰਦੀ, ਉਹ ਆਥਣ ਦੇ ਡੰਗ ਚੋ ਲਾਣਾਂਗੇ ਆਪਾਂ, ਕਿਉਂਕਿ ਉਹ ਟਾਈਮ ਲਾਉਂਦੇ ਆ ਲਾਹੁਣ ਨੂੰ, ਤਾਂ ਕਰਕੇ ਪਹਿਲਾਂ ਉਹਨੂੰ ਹੀ ਚੋਵਾਂਗੇ, ਬਾਕੀ ਦੂਜੀਆਂ ਨੂੰ ਬਾਅਦ ਚ ਚੋਵਾਂਗੇ। ਕੌਣ ਕੋਈ ਨੀ। ਹਾਂ, ਖੜਕਾ ਜਿਹਾ ਹੁੰਦਾ ਹੁੰਦਾ ਜਦੋਂ ਐ ਹੁੰਦਾ ਵੀ ਕੋਈ ਆਪਣੇ ਘਰੇ ਆ ਗਿਆ। ਤੇ ਗੱਲ ਕਰੀਏ ਆਪਾਂ ਹਨਾ ਧਿਆਨ ਦੀ, ਆਪਾਂ ਭੈਣਾਂ ਜਮੀ ਨੀ ਸਿਹਤ ਕੰਨੀ ਧਿਆਨ ਦਿੰਦੀਆਂ ਹੈਗੀਆਂ। ਜਦੋਂ ਜਮਾ ਸਰੀਰ ਡਾਊਨ ਹੋ ਜਾਂਦਾ, ਉਦੋਂ ਫਿਰ ਐ ਹੋ ਜਾਂਦਾ ਵੀ ਆਪਾਂ ਕਿਉਂ ਨਹੀਂ ਧਿਆਨ ਦਿੱਤਾ ਹੈਗਾ। ਥੋੜਾ ਬਹੁਤਾ ਆਪਣੇ ਸਰੀਰ ਕੰਨੀ ਵੀ ਧਿਆਨ ਰਹਿੰਦਾ। ਆਪਾਂ ਨੂੰ ਕੋਈ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਹਨਾ ਵੀ ਦਵਾਈ ਲੈ ਲਓ ਜਾਂ ਕੋਈ ਤੁਸੀਂ ਰੈਸਟ ਕਰ ਲਓ ਜਾਂ ਆਪਣੀ ਸਿਹਤ ਦਾ ਧਿਆਨ ਰੱਖ ਲਓ ਹਨਾ। ਤੇ ਆਪਾਂ ਬਸ ਕੰਮ ਧੰਦੇ ਲੱਗੀਆਂ ਰਹਿਣਾ ਸਾਰਾ ਦਿਨ ਵੀ ਉਹ ਕਰਤਾ, ਉਹ ਕਰ ਲਿਆ, ਫਲਾਣੇ ਨੂੰ ਮਨਪਸੰਦ ਸਬਜ਼ੀ ਬਣਾ ਕੇ ਦੇਤੀ, ਚਾਹ ਬਣਾ ਕੇ ਦੇਤੀ ਜਾਂ ਦਹੀਂ ਬਣਾ, ਜੋ ਵੀ ਜਿਹੇ ਜਿਹੀ ਕਿਸੇ ਚੀਜ਼ ਪਸੰਦ ਹੁੰਦੀ ਉਹ ਕਰਕੇ ਦੇਤੀ। ਪਰ ਆਪਦੀ ਪਸੰਦ ਆਪਣੀ ਕੋਈ ਵੀ ਨਹੀਂ ਹੁੰਦੀ। ਜਿਹੋ ਜਿਹਾ ਜੇ ਬੱਚੇ ਵਾਲੀ ਚੀਜ਼ ਬਚ ਗਈ ਉਹ ਖਾ ਲੈਣੇ ਆ, ਜੇ ਪਰਿਵਾਰ ਵਾਲੀ ਬਚ ਗਈ ਉਹ ਖਾ ਲੈਣੇ, ਹਨਾ। ਸਾਰੀਆਂ ਭੈਣਾਂ ਨਾਲ ਹੀ ਵੈਸੇ ਇਹੀ ਹੁੰਦਾ ਹੈਗਾ। ਤੇ ਚਲੋ ਜੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਆਪਣਾ ਸਿਹਤ ਦਾ ਖਿਆਲ ਰੱਖੀਏ, ਤੇ ਕਿਉਂਕਿ ਜਦੋਂ ਡਿੱਗ ਜਾਂਦੇ ਫਿਰ ਆਪਾਂ ਨੂੰ ਐ ਹੁੰਦਾ ਹੁਣ ਆਪਾਂ ਸਿਹਤ ਦਾ ਖਿਆਲ ਰੱਖਾਂਗੇ। ਜਦੋਂ ਸਰੀਰ ਠੀਕ ਹੋ ਜਾਂਦਾ ਫਿਰ ਐ ਹੁੰਦਾ ਗਾ ਵੀ ਚਲੋ ਆਪਾਂ ਕੰਮ ਕਰੀ ਜਾਈਏ। ਤੇ ਮਿਲਾਂਗੇ ਜੀ ਆਪਾਂ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦਾ ਬਲੌਗ ਦਾ ਇੱਥੇ ਐਂਡ। ਹਵਾ ਚੱਲ ਪਈ ਤੜਕੇ ਆ, ਹਵਾ ਨਾਲ ਬਹੁਤ ਜ਼ਿਆਦਾ ਠੰਡ ਹੋ ਜਾਊਗੀ। ਕੋਟੀ ਕੁੱਟੀ ਪਾ ਕੇ ਜਾਂਦੇ ਆ ਧਾਰ ਕੱਢਣ, ਕਿਉਂਕਿ ਜਿੱਦੇ ਦੇ ਆ ਮੀਂਹ ਗੜੇ ਪਏ ਨੇ ਨਾ, ਉਹਦੇ ਨੇ ਬਹੁਤ ਠੰਡ ਹੋ ਗਈ ਹੈ। ਤੇ ਕਹਿੰਦੇ ਹੁੰਦੇ ਨੇ ਠੰਡ ਪਾਲਾ ਮੋਹ ਨੀ ਪੋਹ ਨੀ ਪਾਲਾ ਮਾਘ ਨੀ ਪਾਲਾ ਬਾਅਦ ਆ ਹਨਾ। ਤੇ ਬਸ ਐਂ ਚੱਲੀ ਜਾਂਦਾ ਕੰਮ। ਵਾਹਿਗੁਰੂ ਸਭ ਦਾ ਭਲਾ ਕਰੇ, ਤੰਦਰੁਸਤੀ ਬਖਸ਼ੇ, ਸਾਰੇ ਘਰਾਂ 'ਚ ਬਰਕਤਾਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।